ਸਵਾਗਤ ਹੈ ਦੋਸਤੋ ਤੁਹਾਡਾ Fazilka 24 ਚੈਨਲ ਤੇ। ਮੈਂ ਤੁਹਾਡਾ ਦੋਸਤ ਰਮੇਸ਼ ਯਾਰਾ, ਪਿੰਡ ਲਾਧੂਕਾ ਐਚਐਚ ਭੱਠੇ ਤੇ ਪਹੁੰਚੇ ਹੈਗੇ ਆ, ਜਿੱਥੇ ਕਿ ਇੱਟਾਂ ਜਿਹੜੀ ਬਣਾਉਣ ਵਾਲੀ ਮਸ਼ੀਨ ਚੱਲ ਰਹੀ ਹੈ। ਬਹੁਤ ਹੀ ਵਧੀਆ ਇੱਟਾਂ ਬਣਾਈਆਂ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਦਿਖਾ ਦਿਓ। ਜਿਸ ਤਰ੍ਹਾਂ ਆਮ ਜਿਹੜੀ ਲੇਬਰ ਕੰਮ ਕਰਦੀ ਹੈ, ਇਸ ਤਰ੍ਹਾਂ ਦੇ ਜਿਹੜੇ ਨਿਸ਼ਾਨ ਲੇਬਰ ਕੋਲੋਂ ਨਹੀਂ ਬਣਦੇ। ਜਿਹੜੀ ਇਹ ਮਸ਼ੀਨ ਹੈਗੀ ਹੈ, ਬਿਲਕੁਲ ਬਹੁਤ ਵਧੀਆ ਜਿਹੜੀ ਹੈ ਇੱਟਾਂ ਬਣਾ ਰਹੀ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿਸ ਤਰ੍ਹਾਂ ਮਸ਼ੀਨ ਚੱਲ ਰਹੀ ਹੈਗੀ ਹੈ। ਦੇਖ ਸਕਦੇ ਹੋ, ਤਿੰਨ ਇੱਟਾਂ ਦੀ ਜਿਹੜੀ ਹੈਗੀ ਹੈ ਲਾਈਨ, ਤਿੰਨ ਇੱਟਾਂ ਬਣਾਉਂਦੀ ਹੈ। ਬਹੁਤ ਹੀ ਸਫਾਈ ਨਾਲ, ਜਿਸ ਤਰ੍ਹਾਂ ਕਹਿ ਲਓ ਕਿ ਪਲਸਤਰ ਕੀਤੀਆਂ ਹੁੰਦੀਆਂ ਹੈਗੀਆਂ ਇੱਟਾਂ ਬਣਾ ਰਹੀ ਹੈਗੀ ਆ ਮਸ਼ੀਨ। ਦੇਖ ਸਕਦੇ ਹੋ, ਆਪਾਂ ਸਫਾਈ ਨਾਲ ਵੀ ਗੱਲਬਾਤ ਕਰਾਂਗੇ। ਉੱਪਰੋਂ ਇਹਦੇ ਮਿੱਟੀ ਪਾਈ ਜਾ ਰਹੀ ਹੈ। ਪਿੰਡ ਲਾਧੂਕਾ ਦੇ ਵਿੱਚ ਜਿਹੜੀ ਮਸ਼ੀਨ ਆਈ ਹੈਗੀ ਹੈ ਇੱਟਾਂ ਬਣਾਉਣ ਵਾਲੀ, ਆਪਾਂ ਬਾਈ ਨਾਲ ਵੀ ਗੱਲਬਾਤ ਕਰਾਂਗੇ ਕਿੰਨੀਆਂ ਇੱਟਾਂ ਬਣਾਉਂਦੀ ਹੈਗੀ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਆਪਣੇ ਕੈਮਰਾਮੈਨ ਨੂੰ ਕਹਾਂਗੇ ਇੱਕ ਵਾਰ ਦਿਖਾ ਦੇ। ਸੋ ਦੋਸਤੋ, ਦੇਖ ਸਕਦੇ ਹੋ ਇੱਟਾਂ ਦੀ ਕਿੰਨੀ ਸਫਾਈ ਹੈਗੀ ਆ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿੰਡ ਲਾਧੂਕਾ ਤੋਂ, ਜੋ ਇੱਟਾਂ ਬਣਾਉਣ ਵਾਲੀ ਮਸ਼ੀਨ ਆਈ ਹੈਗੀ ਆ। ਬਿਲਕੁਲ ਬਹੁਤ ਹੀ ਵਧੀਆ ਤਰੀਕੇ ਨਾਲ ਇੱਟਾਂ ਬਣਾਈਆਂ ਜਾ ਰਹੀਆਂ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਡਰਾਈਵਰ ਹੈਗੇ ਆ। ਪਿੰਡ ਲਾਧੂਕਾ ਤੋਂ ਜਿਹੜੀ ਮਸ਼ੀਨ ਹੈਗੀ ਆ ਇੱਟਾਂ ਬਣਾਉਣ ਵਾਲੀ, ਤਿੰਨ ਸਿਲੰਡਰ ਹੈਗਾ ਮਸ਼ੀਨ ਦਾ, ਗੇਅਰ ਬਾਕਸ ਲੱਗਿਆ। ਸਫਾਈ ਤੁਹਾਨੂੰ ਦਿਖਾਉਣੇ ਆ ਦੋਸਤੋ, ਕਿੰਨੀ ਸਫਾਈ ਹੈਗੀ ਹੈ ਇੱਟਾਂ ਦੀ ਸਫਾਈ ਦੇਖ ਸਕਦੇ ਹੋ। ਬਾਈ, ਇਹ ਕਦੋਂ ਤੋਂ ਮਸ਼ੀਨ ਆਈ ਹੈ ਜੀ?
ਇਹ ਲਗਭਗ 15-20 ਦਿਨ।
ਅੱਛਾ, ਕਿੰਨੀ ਕੁ ਸਫਾਈ ਹੈਗੀ ਹੈ ਮਸ਼ੀਨ ਦੀ?
ਸਫਾਈ ਬਹੁਤ ਹੈ।
ਕਿੰਨੀਆਂ ਇੱਟਾਂ ਦਿਹਾੜੀ 'ਚ ਬਣਾ ਦਿੰਦੀ ਹੈ ਜੀ?
ਇਹ 50-60 ਹਜ਼ਾਰ।
50-60 ਹਜ਼ਾਰ ਦਿਹਾੜੀ 'ਚ ਬਣਾ ਦਿੰਦੀ ਹੈ। ਠੀਕ ਹੈ ਜੀ, ਸਫਾਈ ਬਹੁਤ ਹੈ ਜੀ।
ਹਾਂਜੀ।
ਜੀ ਵੀਰ ਜੀ, ਇਸ ਇੱਟ ਦੀ ਡਿਮਾਂਡ ਕਿੰਨੀ ਕੁ ਹੈਗੀ? ਡਿਮਾਂਡ?
ਹਾਂਜੀ।
ਡਿਮਾਂਡ ਕਿੰਨੀ ਕੁ ਇਹਦੀ ਡਿਮਾਂਡ?
ਡਿਮਾਂਡ?
ਮਤਲਬ ਵਿਕਰੀ ਕਿੰਨੀ ਕੁ ਵਿਕਰੀ ਇਹਦੀ?
ਵਿਕਰੀ ਬਹੁਤ ਹੈ।
ਅੱਛਾ, ਸਫਾਈ ਵੀ ਬਹੁਤ ਹੈ ਜੀ। ਸੋ ਦੋਸਤੋ, ਦੇਖ ਸਕਦੇ ਹੋ ਉੱਪਰੋਂ ਇਹਦੇ ਮਿੱਟੀ ਪਾਈ ਜਾ ਰਹੀ ਹੈ। ਇੱਕ ਦਿਨ ਵਿੱਚ 60-70 ਹਜ਼ਾਰ ਦੇ ਕਰੀਬ ਜਿਹੜੀ ਇੱਟ ਜਿਹੜੀ ਬਣਾ ਕੇ ਤਿਆਰ ਕਰ ਦਿੰਦੀ, ਬਹੁਤ ਹੀ ਸਫਾਈ ਨਾਲ ਬਣਾਉਂਦੀ ਹੈਗੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮਸ਼ੀਨ ਬਣ ਕੇ ਆਈ ਹੈ, ਉੱਪਰ ਮਿੱਟੀ ਹੈਗਾ। ਸੋ ਦੇਖ ਰਹੇ ਹੋ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿੰਡ ਲਾਧੂਕਾ ਤੋਂ, ਜਿਹੜੀ ਇੱਟਾਂ ਬਣਾਉਣ ਵਾਲੀ ਮਸ਼ੀਨ ਆਈ ਹੈਗੀ ਹੈ, ਨਵਾਂ ਪ੍ਰੋਜੈਕਟ ਆਇਆ ਹੈਗਾ। ਸੋ ਇੱਕ ਵਾਰ ਜਿਹੜੇ ਮਜ਼ਦੂਰ ਹੈਗੇ ਆ, ਉਹਨਾਂ ਨੂੰ ਜ਼ਰੂਰ ਝਟਕਾ ਲੱਗੂਗਾ, ਲੇਕਿਨ ਜਿਹੜੀ ਇਹਦੀ ਸਫਾਈ ਬਹੁਤ ਹੈਗੀ ਆ।
ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਪਿੰਡ ਲਾਧੂਕਾ ਤੋਂ। ਜਿਹੜਾ ਹੈਗਾ ਭੱਠਾ, HH ਭੱਠਾ ਹੈਗਾ, ਉੱਥੇ ਇੱਟਾਂ ਬਣਾਈਆਂ ਜਾ ਰਹੀਆਂ। ਫਿਰ ਤਸਵੀਰਾਂ ਦਿਖਾ ਦਿੰਦੇ ਹਾਂ, ਦੇਖ ਸਕਦੇ ਹੋ, ਗਰਾਊਂਡ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਲਾਧੂਕਾ ਤੋਂ। ਦੇਖ ਸਕਦੇ ਹੋ, ਇੱਧਰ ਹੈਗੀਆਂ ਜਿਹੜੀਆਂ ਇੱਟਾਂ ਇਹਦੇ ਵੱਲੋਂ ਬਣਾਈਆਂ ਗਈਆਂ ਮਸ਼ੀਨ ਨਾਲ। ਸੋ ਤਿੰਨ ਲਾਈਨਾਂ ਵਿੱਚ ਇੱਟਾਂ ਬਣਾਉਂਦੀ ਹੈਗੀ ਹੈ ਤੇ ਬਹੁਤ ਹੀ ਸਫਾਈ ਹੈਗੀ ਹੈ ਇੱਟਾਂ ਦੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲਾਧੂਕਾ ਤੋਂ, ਦੇਖ ਸਕਦੇ ਹੋ। ਇੱਧਰ ਜਿਹੜਾ ਉੱਪਰੋਂ ਜਿਹੜਾ ਹੈਡਰ ਹੈ, ਉਹਦੇ ਨਾਲ ਉੱਪਰ ਮਿੱਟੀ ਪਾਈ ਜਾ ਰਹੀ ਹੈ। ਇੱਧਰ ਇੱਟਾਂ ਬਣਾ ਕੇ ਬਿਲਕੁਲ ਸਫਾਈ ਨਾਲ ਇੱਟਾਂ ਜਿਹੜੀਆਂ ਬਣਾਉਂਦੀ ਹੈਗੀ ਹੈ ਮਸ਼ੀਨ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Fazilka 24 ਚੈਨਲ ਤੇ। ਲਾਧੂਕਾ ਜਿਹੜਾ ਹੈਗਾ HH ਭੱਠਾ, ਉੱਤੇ ਇੱਟਾਂ ਬਣਾਉਣ ਵਾਲੀ ਮਸ਼ੀਨ ਆ ਚੁੱਕੀ ਹੈਗੀ ਹੈ। ਬਹੁਤ ਹੀ ਸਫਾਈ ਨਾਲ ਬਣਾਉਂਦੀ ਹੈ। 50-60 ਹਜ਼ਾਰ ਦੇ ਕਰੀਬ ਇੱਕ ਦਿਨ ਵਿੱਚ ਇੱਟਾਂ ਬਣਾਉਂਦੀ ਹੈਗੀ ਹੈ। ਦੇਖ ਸਕਦੇ ਹੋ ਤਸਵੀਰਾਂ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਾਧੂਕਾ ਜਿਹੜਾ ਭੱਠਾ HH ਭੱਠੇ ਤੋਂ, ਇੱਧਰ ਭੱਠਾ ਹੈਗਾ HH, ਇੱਧਰ ਜਿਹੜਾ ਹੈਗਾ ਇਹ ਪਿੰਡ ਹੈਗਾ ਲਾਧੂਕਾ। ਸੋ ਧੰਨਵਾਦ ਸਾਥੀਓ, ਇੱਟਾਂ ਬਣਾਉਣ ਵਾਲੀ ਮਸ਼ੀਨ ਆ ਚੁੱਕੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।